ਆਓ ਵਾਤਾਵਰਨ ਬਚਾਈਏ।
ਰਲ ਮਿਲ ਕੇ ਰੁੱਖ ਲਗਾਈਏ।
ਆਓ ਵਾਤਾਵਰਨ ਬਚਾਈਏ।
ਰਲ ਮਿਲ ਕੇ ਰੁੱਖ ਲਗਾਈਏ।
ਆਓ ਵਾਤਾਵਰਨ ਬਚਾਈਏ।
ਰਲ ਮਿਲ ਕੇ ਰੁੱਖ ਲਗਾਈਏ।
ਲਗਾਵਾਂਗੇ।
ਵਾਤਾਵਰਨ ਬਚਾਵਾਂਗੇ, ਰਲ ਕੇ ਰੁੱਖ ਲਗਾਵਾਂਗੇ।
ਵਾਤਾਵਰਨ ਬਚਾਵਾਂਗੇ।
ਰਲ ਕੇ ਰੁੱਖ ਲਗਾਵਾਂਗੇ।
ਆਓ ਜੀ, ਆਓ, ਆਜੋ, ਆਜੋ। ਵਿਕਾਸ, ਥੋੜ੍ਹਾ ਇਹਨੂੰ, ਇਹਨੂੰ। ਹਾਂ, ਫੋਨ ਬਾਅਦ 'ਚ ਕਰੋ।
ਦੇ ਵਿੱਚ ਅੱਜ ਅਸੀਂ ਰੁੱਖ ਲਗਾਵੋ, ਵਾਤਾਵਰਨ ਬਚਾਵੋ ਸੰਸਥਾ ਵੱਲੋਂ ਉਰੇ ਬੂਟੇ ਲਾਉਣ ਆਏ ਹਾਂ। ਅੱਜ ਦੀ ਡੇਟ 'ਚ 27 ਮਾਰਚ ਨੂੰ ਮੇਰੀ ਬੇਟੀ ਦੀ ਰੱਬ ਨੂੰ ਪਿਆਰੀ ਹੋਈ ਸੀਗੀ। ਅੱਜ 27 ਤਰੀਕ ਹੈ, ਉਹਦੀ ਯਾਦ ਦੇ ਵਿੱਚ ਅਸੀਂ ਅੱਜ ਬੂਟੇ ਲਾਏ ਨੇ। ਔਰ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਤੁਸੀਂ ਵੀ ਵੱਧ ਤੋਂ ਵੱਧ ਬੂਟੇ ਲਾਉਣ ਦੀ ਕੋਸ਼ਿਸ਼ ਕਰੋ ਆਪਣੇ ਬੱਚਿਆਂ ਦੀ ਯਾਦਾਂ ਦੇ ਵਿੱਚ, ਬਰਥਡੇ ਦੇ ਵਿੱਚ ਜਾਂ ਪਰਿਵਾਰ ਦੇ ਵਿੱਚ ਕੋਈ ਖੁਸ਼ੀ ਦਾ ਮਾਹੌਲ ਬਣਦਾ ਹੈ, ਉਹਨੂੰ ਤੁਸੀਂ ਮੁੱਖ ਰੱਖਦੇ ਆਪਾਂ ਆਪਣੇ ਸ਼ਹਿਰ ਨੂੰ ਹਰਾ ਭਰਾ ਬਣਾਈਏ ਤੇ ਆਪਾਂ ਇਸ ਦੇ ਵਿੱਚ ਸਹਿਯੋਗ ਪਾਈਏ। ਸ਼ੁਕਰੀਆ।
ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਲੋਕਤੰਤਰ ਦੇ ਚੌਥੇ ਥੰਮ੍ਹ ਮੀਡੀਆ ਵਾਲੇ ਵੀਰਾਂ ਦਾ ਧੰਨਵਾਦ ਕਰਦਾ, ਜਿਹੜੇ ਅੱਜ ਸਪੈਸ਼ਲੀ ਤੌਰ ਦੇ ਉੱਤੇ ਆਏ ਨੇ। ਅੱਜ 27 ਜੂਨ ਦਾ ਦਿਨ ਹੈ ਤੇ ਸਾਡੇ ਪਿਆਰੇ ਦੋਸਤ ਸ੍ਰੀ ਅਛਰੂ ਜੀ ਦੀ ਬੇਟੀ ਜਿਹੜੀ ਹੈ, ਉਹ 27 ਮਾਰਚ ਨੂੰ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜੀ ਸੀ। ਬੜੀ ਸਿਆਣੀ ਬੱਚੀ ਸੀਗੀ, ਪਰ ਜੋ ਲਿਖਿਆ ਹੋਇਆ ਸੀਗਾ ਭਾਣਾ, ਉਹ ਵਰਤ ਗਿਆ। ਤੇ ਅਛਰੂ ਜੀ ਦੀ ਬੜੀ ਖਾਹਿਸ਼ ਸੀਗੀ ਕਿ ਉਹਨਾਂ ਦੀ ਬੱਚੀ ਦੀ ਯਾਦ ਦੇ ਵਿੱਚ ਬੂਟੇ ਲਗਾਏ ਜਾਣ। ਸੋ ਅੱਜ ਉਹਨਾਂ ਦੀ ਅਸੀਂ ਖਾਹਿਸ਼ ਨੂੰ ਪੂਰਾ ਕਰਦੇ ਹੋਏ, ਕਿਉਂਕਿ ਪਿਓ ਦੀ ਆਂਦਰਾਂ ਨੇ, ਮਾਂ ਦੀ ਆਂਦਰਾਂ ਹੁੰਦਾ, ਬੱਚਾ ਉਹਨਾਂ ਨੇ ਪਾਲਿਆ, ਉਹ ਰੱਬ ਨੂੰ ਪਿਆਰਾ ਹੋ ਜਾਣਾ ਇਸ ਜਵਾਨੀ ਅਵਸਥਾ ਦੇ ਵਿੱਚ, ਇਹ ਪਰਿਵਾਰ ਲਈ ਨਾ ਸਹਿਣਯੋਗ ਘਟਨਾ ਹੁੰਦੀ ਹੈ। ਇਸ ਨੂੰ ਕਦੀ ਭੁਲਾਇਆ ਨਹੀਂ ਜਾ ਸਕਦਾ। ਪਰੰਤੂ ਇਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੋ ਕੇ ਤੇ ਇਹਨਾਂ ਦੀ ਖਾਹਿਸ਼ ਨੂੰ ਪੂਰਾ ਕਰਦੇ ਹੋਏ ਅਸੀਂ ਰੁੱਖ ਲਗਾਓ ਵਾਤਾਵਰਨ ਸੰਸਥਾ ਵੱਲੋਂ ਸਮੂਹ ਮੈਂਬਰ ਅੱਜ ਇੱਥੇ ਸ੍ਰੀ ਗੁਰੂ ਰਵਿਦਾਸ ਮੰਦਿਰ ਜੀ ਵਿਖੇ ਪਹੁੰਚੇ ਹਾਂ, ਜਿੱਥੇ ਹੈੱਡ ਗ੍ਰੰਥੀ ਸਾਹਿਬ ਸਰਦਾਰ ਤਰਸੇਮ ਸਿੰਘ ਜੱਸਲ ਜੀ ਅਤੇ ਹੋਰ ਪ੍ਰਬੰਧਕ ਕਮੇਟੀ ਮੈਂਬਰ ਜਿਹੜੇ ਵਿੱਚ ਬੈਠੇ ਨੇ, ਇਲਾਕਾ ਪਤਵੰਤੇ ਸੱਜਣ ਬੈਠੇ ਨੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਤਰਸੇਮ ਸਿੰਘ ਜੱਸਲ ਜੀ ਨੇ ਅਰਦਾਸ ਕੀਤੀ ਹੈ। ਅੱਜ ਤੋਂ ਹੀ ਰੁੱਖ ਲਗਾਓ ਵਾਤਾਵਰਨ ਸੰਸਥਾ ਵੱਲੋਂ ਅਸੀਂ ਇਸ ਰੁੱਖ ਲਗਾਉਣ ਦੀ ਮੁਹਿੰਮ ਦਾ ਆਰੰਭ ਕੀਤਾ ਹੈ। ਮੈਂ ਹਰਪ੍ਰੀਤ ਸਿੰਘ ਅਤੇ ਮੇਰੀ ਸਮੁੱਚੀ ਟੀਮ ਜਿੱਥੇ ਸਰਦਾਰ ਤਰਸੇਮ ਸਿੰਘ ਜੱਸਲ ਜੀ ਦੇ ਧੰਨਵਾਦੀ ਹਾਂ, ਪ੍ਰਬੰਧਕ ਕਮੇਟੀ ਦੇ ਧੰਨਵਾਦੀ ਹਾਂ, ਉੱਥੇ ਇੱਕ ਗੱਲ ਮੈਂ ਜ਼ਰੂਰ ਬੇਨਤੀ ਕਰੂੰਗਾ ਕਿ ਸਾਡੇ ਸ਼ਹਿਰ ਦੇ ਬਹੁਤ ਸਾਰੇ ਯੋਧੇ ਵਾਤਾਵਰਨ ਪ੍ਰੇਮੀ ਵਾਤਾਵਰਨ ਨੂੰ ਬਚਾਉਣ ਲਈ ਦਿਨ ਰਾਤ ਮਿਹਨਤ ਕਰ ਰਹੇ ਨੇ ਤੇ ਨਾਂ ਲੈਣਾ ਇੱਕ ਅੱਧੇ ਦਾ ਚੰਗਾ ਨਹੀਂ ਹੈਗਾ, ਕਿਉਂਕਿ ਕਿਸੇ ਦਾ ਰਹਿ ਜਾਵੇ ਫਿਰ ਚੰਗਾ ਨਹੀਂ ਲੱਗਦਾ। ਸਾਰੇ ਹੀ ਉਹਨਾਂ ਯੋਧਿਆਂ ਨੂੰ ਸਾਡਾ ਝੁਕ ਝੁਕ ਕੇ ਸਲਾਮ ਹੈ, ਪ੍ਰਣਾਮ ਹੈ। ਉਹਨਾਂ ਦੀ ਮਿਹਨਤ ਨੂੰ ਅਸੀਂ ਬੜੀ ਸ਼ਲਾਘਾ ਕਰਦੇ ਹਾਂ, ਕਿਉਂਕਿ ਵਾਤਾਵਰਨ ਬਚਾਉਣਾ ਸਮੇਂ ਦੀ ਲੋੜ ਹੈ। ਆਪ ਸਭ ਦੇਖ ਰਹੇ ਹੋ, ਇਸ ਵਾਰ ਜੋ ਟੈਂਪਰੇਚਰ ਹੈ 45 ਡਿਗਰੀ ਟੱਪ ਗਿਆ ਤੇ ਲੋਕਾਂ ਦਾ ਕਹਿਣ ਦਾ ਭਾਵ ਹੈ ਵੀ ਲੋਕਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਗਰਮੀ ਤੋਂ ਲੋਕਾਂ ਨੂੰ ਵਿੱਚ ਤਰਾਹੀ ਤਰਾਹੀ ਮਚੀ ਹੋਈ ਹੈ, ਏਸੀਆਂ ਦੀ ਸੇਲ ਵੱਧ ਚੁੱਕੀ ਹੈ। ਇਸੇ ਕਰਕੇ ਹੋ ਰਿਹਾ ਕਿਉਂਕਿ ਅਸੀਂ ਕੁਦਰਤ ਦੇ ਜਿਹੜੇ ਹੈਗੇ ਆ ਅਸੂਲਾਂ ਦੇ ਖਿਲਾਫ ਜਾ ਰਹੇ ਹਾਂ। ਦਰੱਖਤਾਂ ਦੀ ਕਟਾਈ ਹੋ ਰਹੀ ਹੈ, ਲੱਗ ਘੱਟ ਰਹੇ ਨੇ, ਪ੍ਰਚਾਰ ਜ਼ਿਆਦਾ ਹੋ ਰਿਹਾ, ਕੰਮ ਘੱਟ ਹੋ ਰਿਹਾ। ਇਸ ਗੱਲ ਨੂੰ ਵੀ ਕਈ ਬੰਦੇ ਗੁੱਸਾ ਕਰਨਗੇ, ਪਰੰਤੂ ਅੱਜ ਹਰ ਨਾਗਰਿਕ ਦਾ ਫਰਜ਼ ਬਣਦਾ ਕਿ ਇੱਕ ਨਾਗਰਿਕ ਘੱਟੋ ਘੱਟ, ਇੱਕ ਮਨੁੱਖ ਘੱਟੋ ਘੱਟ ਲਗਾਵੇ ਇੱਕ ਰੁੱਖ, ਉਹਦਾ ਪਾਲਣ ਪੋਸ਼ਣ ਕਰੇ ਤਾਂ ਕਿ ਉਹਦੀਆਂ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਇਸ ਦਾ ਫਲ ਮਿਲੇ। ਬਾਕੀ ਇੱਕ ਗੱਲ ਮੈਂ ਸਵੇਰ ਦੇ ਟਾਈਮ ਜ਼ਰੂਰ ਕਹਿਣੀ ਆ, ਜਦੋਂ ਕੋਈ ਮਨੁੱਖ ਮਰਦਾ ਤਾਂ ਇੱਕ ਰੁੱਖ ਦੀ ਲੱਕੜ ਉਹ ਨਾਲ ਲੈ ਕੇ ਜਾਂਦਾ। ਘੱਟੋ ਘੱਟ ਹਰੇਕ ਮਨੁੱਖ ਨੂੰ ਇੱਕ ਰੁੱਖ ਜਾਂ ਦੋ ਰੁੱਖ ਜ਼ਰੂਰ ਲਾ ਕੇ ਆਪਣਾ ਫਰਜ਼ ਨਿਭਾਉਣਾ ਚਾਹੀਦਾ। ਇਸੇ ਕਰਕੇ ਇਸੇ ਤਰ੍ਹਾਂ ਹੀ ਅਸੀਂ ਪ੍ਰਕਿਰਤੀ ਨੂੰ ਬਚਾ ਸਕਦੇ ਹਾਂ, ਵਾਤਾਵਰਨ ਨੂੰ ਬਚਾ ਸਕਦੇ ਹਾਂ। ਵਾਤਾਵਰਨ ਬਚਾਉਣਾ ਸਮੇਂ ਦੀ ਲੋੜ ਹੈ। ਸੋ ਦਾਸ ਦੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਕਿਸੇ ਨੂੰ ਕੋਈ ਬੁਰਾ ਲੱਗੇ ਗੁੱਸਾ ਨਹੀਂ ਕਰਨਾ। ਆਓ ਆਪਾਂ ਸਾਰੇ ਰਲ ਕੇ ਰੁੱਖਾਂ ਦੀ ਸੰਭਾਲ ਕਰੀਏ, ਰੁੱਖਾਂ ਨੂੰ ਲਗਾਈਏ ਤਾਂ ਕਿ ਵਾਤਾਵਰਨ ਨੂੰ ਹਰਿਆ ਭਰਿਆ ਬਣਾਈਏ। ਇਹੀ ਸਾਡੇ ਆਉਣ ਵਾਲੀ ਪੀੜ੍ਹੀ ਤੇ ਸਾਡੇ ਕੱਲ੍ਹ ਦਾ ਭਵਿੱਖ ਹੈ। ਧੰਨਵਾਦ ਜੀ।
ਵਾਤਾਵਰਨ ਬਚਾਓ ਸੰਸਥਾ ਪਿਛਲੇ ਕਾਫੀ ਸਮੇਂ ਤੋਂ ਰੁੱਖ ਲਗਾਉਂਦੀ ਆ ਰਹੀ ਹੈ। ਅੱਜ ਅਛਰੂ ਜੀ ਦੀ ਬੇਟੀ ਪਾਇਲ ਦੀ ਯਾਦ ਵਿੱਚ ਰੁੱਖ ਲਗਾ ਕੇ ਇਸ ਕੰਮ ਦੀ ਸ਼ੁਰੂਆਤ ਕਰ ਰਹੇ ਹਾਂ। ਰੁੱਖ ਲਗਾਓ, ਵਾਤਾਵਰਨ ਬਚਾਓ। ਧੰਨਵਾਦ।
ਵਾਤਾਵਰਨ ਬਚਾਈਏ, ਰਲ ਮਿਲ ਕੇ ਰੁੱਖ ਲਗਾਈਏ। ਆਓ ਵਾਤਾਵਰਨ ਬਚਾਈਏ, ਰਲ ਮਿਲ ਕੇ ਰੁੱਖ ਲਗਾਈਏ। ਆਓ।
ਵਾਹਿਗੁਰੂ ਜੀ ਕੀ ਫਤਿਹ। ਰੁੱਖ ਲਗਾਓ ਵਾਤਾਵਰਨ ਬਚਾਓ ਪ੍ਰੇਮੀ ਵੱਲੋਂ, ਸਾਰੀ ਟੀਮ ਵੱਲੋਂ ਰੁੱਖ ਲਗਾਉਣਾ ਬਹੁਤ ਜ਼ਰੂਰੀ ਹੈ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਵਾਤਾਵਰਨ ਜੋ ਟੈਂਪਰੇਚਰ ਬਹੁਤ ਜ਼ਿਆਦਾ ਵੱਧ ਗਿਆ, ਗਰਮੀ ਬਹੁਤ ਆ। ਇਹ ਰੁੱਖ ਲਗਾ ਕੇ ਇਹ ਨਹੀਂ ਹੈਗਾ ਵੀ ਰੁੱਖ ਲਗਾ ਕੇ ਪਰ ਚਲੇ ਜਾਣਾ, ਇਹਦੀ ਸੇਵਾ ਸੰਭਾਲ ਵੀ ਕਰਨੀ ਜ਼ਰੂਰੀ ਆ। ਇਹਨੂੰ ਪਾਣੀ ਪਾਉਣਾ, ਹੋਰ ਆਪਣੇ ਪੁੱਤਾਂ ਵਾਂਗੂ ਦਰਖਤ ਨੂੰ ਪਾਲਣਾ, ਅਤੇ ਇਹ ਛਾਂ ਦਿੰਦੇ ਨੇ। ਇੱਕ ਰੁੱਖ 100 ਸੁੱਖ। ਇਹ ਮੈਂ ਆਪਣੇ ਵੱਲੋਂ ਅਤੇ ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਵੱਲੋਂ ਸਾਰੀ ਟੀਮ ਦਾ ਧੰਨਵਾਦੀ ਹਾਂ, ਖਾਸ ਕਰਕੇ ਅਛਰਦੇਵ ਜੀ, ਜਿਨ੍ਹਾਂ ਨੇ ਆਪਣੀ ਬੇਟੀ ਪਾਇਲ ਦੀ ਨਿੱਘੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਦਰਖਤ ਲਗਾਏ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਮੇਘਾ ਜੀ। ਅਸੀਂ ਰੁੱਖ ਲਗਾਓ ਵਾਤਾਵਰਨ ਬਚਾਓ ਸੰਸਥਾ ਵੱਲੋਂ ਅੱਜ ਅਛਰੂ ਜੀ ਦੀ ਬੇਟੀ ਦੀ ਯਾਦ ਵਿੱਚ ਪੌਦੇ ਬੂਟੇ ਲਗਾ ਰਹੇ ਹਾਂ, ਜੋ ਕਿ ਸਾਰਿਆਂ ਲਈ ਬਹੁਤ ਜ਼ਰੂਰੀ ਨੇ। ਅੱਜ ਕੱਲ੍ਹ ਦੇ ਸਮੇਂ ਵਿੱਚ ਭੱਜ ਦੌੜ ਦੀ ਜ਼ਿੰਦਗੀ ਵਿੱਚ ਲੋਕ ਇਹਨਾਂ ਪੌਦਿਆਂ, ਪੇੜ ਪੌਦਿਆਂ ਦੀ ਮਹੱਤਤਾ ਨੂੰ ਭੁੱਲ ਚੁੱਕੇ ਨੇ। ਜਦੋਂ ਇਨਸਾਨ ICU ਦੇ ਵਿੱਚ ਬੈਠਾ ਪਿਆ ਹੁੰਦਾ, ਆਪਣੀ ਆਪਣੀ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੁੰਦਾ, ਉਸ ਵਕਤ ਇਸ ਆਕਸੀਜਨ ਦਾ ਤਾਂ ਬਹੁਤ ਮੁੱਲ ਸਮਝਿਆ ਜਾਂਦਾ ਹੈ, ਜੋ ਫ੍ਰੀ ਆਫ ਕੋਸਟ ਆਕਸੀਜਨ ਦਿੰਦੇ ਨੇ। ਇਹਨਾਂ ਦੀ ਕੋਈ ਜ਼ਰੂਰਤ ਨਹੀਂ ਸਮਝ ਰਿਹਾ ਅੱਜ ਕੱਲ੍ਹ ਦੇ ਟਾਈਮ 'ਚ ਇਨਸਾਨ ਨੂੰ। ਜ਼ਰੂਰ ਪੇੜ ਪੌਦੇ ਲਗਾਉਣੇ ਚਾਹੀਦੇ ਹਨ। ਜਿਵੇਂ ਦੇਖ ਰਹੇ ਹਾਂ, ਵੀ ਦਿਨੋਂ ਦਿਨ ਗਰਮੀ ਵੱਧਦੀ ਜਾ ਰਹੀ ਆ। ਆਉਣ ਵਾਲੇ ਸਮੇਂ 'ਚ, ਆਉਣ ਵਾਲੇ ਕੁਝ ਸਾਲਾਂ 'ਚ 4-5 ਡਿਗਰੀ ਹੋਰ ਐਡ ਹੋ ਜਾਣੀ ਆ ਹਰ ਸਾਲ। ਇਸ ਲਈ ਸਾਨੂੰ ਹੁਣੇ ਹੀ ਚੇਤੰਨ ਹੋ ਜਾਣਾ ਚਾਹੀਦਾ ਆ ਕਿ ਸਾਨੂੰ ਰੁੱਖ, ਪੇੜ ਪੌਦੇ।
ਕਾਫੀ ਸਮੇਂ ਤੋਂ ਜੋ ਰੁੱਖ ਲਗਾਓ ਵਾਤਾਵਰਨ ਬਚਾਓ ਸੰਸਥਾ ਵੱਲੋਂ ਲੋੜੀਂਦੀ ਦੇ ਸਮੇਂ ਤੇ ਰੁੱਖ ਲਗਾਉਣ ਦੀ ਜੋ ਮੁਹਿੰਮ ਚਲਾਈ ਜਾ ਰਹੀ ਸੀ, ਅੱਜ ਇਸ ਸੀਜ਼ਨ ਦੀ ਸ਼ੁਰੂਆਤ ਕਰਦੇ ਹੋਏ ਸ੍ਰੀ ਗੁਰੂ ਰਵਿਦਾਸ ਮੰਦਿਰ ਵਿਖੇ ਅਛਰੂ ਜੀ ਦੀ ਬੇਟੀ ਦੀ ਨਿੱਘੀ ਯਾਦ ਵਿੱਚ ਬੂਟੇ ਲਗਾਏ ਗਏ ਹਨ ਤੇ ਇਸ ਸ਼ੁਰੂਆਤ ਨੂੰ ਅਸੀਂ ਅੱਗੇ ਤੋਂ ਇਸੇ ਤਰ੍ਹਾਂ ਹਰਪ੍ਰੀਤ ਪ੍ਰਿੰਸ ਜੀ, ਪ੍ਰਧਾਨ ਜੀ, ਅਸ਼ਵਨੀ ਜੀ ਔਰ ਸਾਰੇ ਜਿਹੜੇ ਸਾਡੇ ਦੋਸਤ ਮਿੱਤਰ ਨੇ, ਇਸ ਨੂੰ ਇਸੇ ਤਰ੍ਹਾਂ ਜਾਰੀ ਰੱਖਣਗੇ ਤੇ ਵੱਧ ਤੋਂ ਵੱਧ ਬੂਟੇ ਨੇ ਜੋ ਲਗਾਵਾਂਗੇ। ਧੰਨਵਾਦ ਜੀ।